Aam Aadmi party ਦੇ ਪੰਜਾਬ 'ਚ ਸਰਕਾਰ ਆਉਣ ਦੀ ਵੱਡੀ ਵਜ੍ਹਾ ਉਹਨਾਂ ਵੱਲੋਂ ਸਿੱਖਿਆ ਅਤੇ ਸਿਹਤ ਸਹੂਲਤਾਂ ਨੂੰ ਬਿਹਤਰ ਬਣਾਉਣ ਦਾ ਵਾਅਦਾ ਕੀਤਾ ਸੀ। ਪੰਜਾਬ 'ਚ ਸਰਕਾਰੀ ਹਸਪਤਾਲਾਂ ਤੇ ਸਕੂਲਾਂ ਦੀਆਂ ਇਮਾਰਤਾਂ ਦੀ ਖਸਤਾ ਹਾਲਤ ਸਮੇਤ ਮੁਲਾਜ਼ਮਾਂ ਅਤੇ ਅਧਿਆਪਕਾਂ ਦੀ ਵੱਡੀ ਕਮੀ ਪੰਜਾਬ ਨੂੰ ਘੁਣ ਵਾਂਗ ਅੰਦਰੋਂ ਅੰਦਰੀ ਖਾ ਰਹੀ ਸੀ। ਆਪ ਦੀ ਸਰਕਾਰ ਨੇ ਲੋਕਾਂ ਨਾਲ ਵਾਅਦਾ ਕੀਤਾ ਕਿ ਸਿੱਖਿਆ ਅਤੇ ਸਿਹਤ ਸਹੂਲਤਾਂ ਪਹਿਲ ਦੇ ਆਧਾਰ ਤੇ ਦਿੱਤੀਆਂ ਜਾਣਗੀਆਂ। ਇਸ ਦੇ ਚਲਦੇ ਹੀ ਅੱਜ mohali ਤੋਂ ਵਿਧਾਇਕ kulwant singh ਵੱਲੋਂ 6 ਫੇਸ ਸਥਿਤ ਸਿਵਲ ਹਸਪਤਾਲ ਦਾ ਅਚਨਚੇਤ ਦੌਰਾ ਕੀਤਾ ਗਿਆ।
ਮਤਲਬ ਸਾਹਿਬ, ਅੱਜ ਤੁਸੀਂ checking ਕਰਨ ਆਏ ਹੋ ਹਸਪਤਾਲ, ਮਤਲਬ ਜਾਇਜ਼ਾ ਲੈਣ ਆਏ ਹੋ, ਕੀ ਇੱਥੇ ਤੁਸੀਂ?
checking ਨਹੀਂ, ਮੈਂ ਜਾਇਜ਼ਾ ਲੈਣ ਆਇਆ। ਅੱਜ ਮੈਂ ਦੇਖਣ ਆਇਆ ਵੀ ਮਤਲਬ ਹਸਪੀਟਲ ਦਾ ਕੀ ਹਾਲ ਆ, ਹਸਪੀਟਲ ਦੇ ਡਾਕਟਰਸ ਦਾ ਕੀ ਹਾਲ ਆ, ਸਟਾਫ ਦਾ ਕੀ ਹਾਲ ਆ, ਔਰ ਫਿਰ ਜਿੰਨੇ ਵੀ ਸਾਡੇ ਇੱਥੇ ਪੇਸ਼ੈਂਟ ਆਏ ਹੋਏ ਨੇ ਉਹ ਕਿਸ ਸਥਿਤੀ ਦੇ ਵਿੱਚ ਨੇ, ਉਹ ਇਸ ਹਸਪੀਟਲ ਦੀ ਕਾਰਜਕਾਰੀ ਤੋਂ ਸੈਟੀਸਫਾਈਡ ਨੇ ਜਾਂ ਨਹੀਂ। ਇਹ ਥੋੜ੍ਹਾ ਜਿਹਾ ਮੈਂ ਦੇਖਣ ਆਇਆ ਸੀ ਤਾਂ ਕਿ ਅਸੀਂ ਅੱਗੇ ਅਗਲਾ ਜਿਹੜੀ ਪਲੈਨਿੰਗ ਅਸੀਂ ਤਿਆਰ ਕਰ ਸਕੀਏ ਵੀ ਕਿੱਦਾਂ ਅਸੀਂ ਚੱਲਣਾ।
ਅੱਛਾ, ਕਿਵੇਂ ਦੀਆਂ ਜਿਹੜੀਆਂ ਹੈਗੀਆਂ ਸਮੱਸਿਆਵਾਂ ਜਿਹੜੀ ਦੱਸੀਆਂ ਨੇ ਜਿਹੜੇ ਇੱਥੇ ਮਰੀਜ਼ ਨੇ, ਤੁਹਾਡੇ ਨਾਲ ਗੱਲ ਵੀ ਕੀਤੀ ਹੈ, ਤੁਸੀਂ ਖੁਦ ਵੀ ਗੱਲ ਕੀਤੀ ਹੈ।
ਦੇਖੋ, ਮੈਂ ਜਿਹੜਾ ਦੇਖ ਰਿਹਾ ਨਾ, ਸਭ ਤੋਂ ਪਹਿਲਾਂ ਤਾਂ ਮੈਂ ਬਿਲਡਿੰਗ ਦੇਖੀ ਆਉਂਦੀ, ਜਿੱਥੇ ਮਤਲਬ ਡਾਕਟਰਸ ਨੇ ਬੈਠਣਾ ਹੈ, ਜਿੱਥੇ ਨਰਸਸ ਨੇ ਕੰਮ ਕਰਨਾ ਹੈ, ਜਿੱਥੇ ਰੋਗੀ ਨੇ, ਪੇਸ਼ੈਂਟ ਨੇ ਦਾਖਲ ਹੋ ਕੇ ਆਪਣਾ ਇਲਾਜ ਕਰਾਉਣਾ ਹੈ, ਉਸ ਬਿਲਡਿੰਗ ਦੀ ਉਹ ਹਾਲਤ ਜਰਜਰ ਹੋਈ ਹੋਈ ਆ। ਮੈਂ ਦੇਖ ਰਿਹਾ ਵੀ ਕੁਛ ਨਹੀਂ ਹੋਇਆ ਹੋਇਆ ਹੈਗਾ। ਤੁਸੀਂ ਭਾਵੇਂ ਕੈਮਰਾ ਮਾਰ ਕੇ ਦੇਖ ਲਓ, ਚਾਰੇ ਪਾਸੇ ਸਲਾਬ ਚੜੀ ਹੋਈ ਆ। ਇਹ ਨਹੀਂ, ਇਹ ਲੱਗਦਾ ਹੀ ਨਹੀਂ ਵੀ ਇਹ ਹਸਪੀਟਲ ਹੈ। ਮਤਲਬ ਸਭ ਤੋਂ ਪਹਿਲਾਂ ਤਾਂ ਜਿਹੜੀ ਮੈਂ ਇਹ ਦੇਖਿਆ ਵੀ ਇਹਦੇ ਵਿੱਚ ਸੁਧਾਰ ਹੋਣ ਦੀ ਵੱਡੀ ਲੋੜ ਆ। ਉਹ ਸਾਡੇ ਪੱਧਰ 'ਤੇ, ਜਿਹੜੀ ਸਰਕਾਰ ਦੇ ਪੱਧਰ 'ਤੇ ਮੈਂ ਜਿਹੜਾ ਕੇਸ ਆ ਉਹ ਟੇਕ ਅਪ ਕਰੂੰਗਾ। ਔਰ ਜਦੋਂ ਮੈਂ ਇੱਥੇ ਆਇਆ, ਬੰਦਿਆਂ ਨੂੰ ਮਿਲਿਆ ਵੀ ਆ, ਜਿੰਨੇ ਵੀ ਪੇਸ਼ੈਂਟ ਖੜ੍ਹੇ ਸੀ, ਔਰ ਮੈਂ ਐਮਰਜੈਂਸੀ ਦੇ ਵਿੱਚ ਵੀ ਗਿਆ, ਔਰ ਐਮਰਜੈਂਸੀ ਦੇ ਵਿੱਚ ਜਿਨ੍ਹਾਂ ਨੂੰ ਵੀ ਮੈਂ ਮਿਲਿਆ, ਐਟਲੀਸਟ ਮੈਂ ਦੇਖਿਆ ਸੀ ਵੀ ਉਹ 75-80% ਸੈਟਿਸਫਾਈਡ ਨੇ ਸਾਰੀ ਕਾਰਜਕਾਰੀ ਤੋਂ, ਡਾਕਟਰ ਤੋਂ, ਨਰਸਸ ਦੀ ਤੋਂ। ਮੈਂ ਇੱਕ ਬੀਬੀ ਨੂੰ ਪੁੱਛੀ ਵੀ ਇਹ ਸਵਾਲ ਵੀ ਤੁਸੀਂ ਦੱਸੋ ਖੁਸ਼ ਹੋ? ਕਹਿੰਦੇ ਵੀ ਕੰਮ ਤਾਂ ਠੀਕ ਹੋ ਰਿਹਾ, ਪਰ ਕਿਤੇ ਨਾ ਕਿਤੇ ਸਟਾਫ ਦੀ ਘਾਟ ਆ ਜਿਹੜੀ ਉਹ ਨਜ਼ਰ ਆ ਰਹੀ ਹੈ। ਤੇ ਮੈਂ ਕਹਿਣ ਦਾ ਮਤਲਬ ਵੀ ਕੰਮ ਕਾਰ ਤੇ ਮੈਂ ਦੇਖਿਆ ਵੀ ਥੋੜ੍ਹੇ ਜਿਹੇ ਸੈਟਿਸਫਾਈਡ ਮੈਨੂੰ ਨਜ਼ਰ ਆਏ ਨੇ, ਔਰ ਇਸ ਗੱਲ ਦੀ ਮੈਨੂੰ ਥੋੜ੍ਹੀ ਜਿਹੀ ਖੁਸ਼ੀ ਵੀ ਹੋਈ ਹੈ ਵੀ ਸਾਡਾ ਜਿਹੜਾ ਸਟਾਫ ਹੈ ਇੱਥੇ ਉਹ ਅੱਛਾ ਕੰਮ ਕਰ ਰਿਹਾ ਹੈ।
ਅੱਛਾ, ਤੁਸੀਂ ਬਿਲਡਿੰਗ ਨੂੰ ਲੈ ਕੇ, ਹੋਰ ਪ੍ਰਬੰਧਾਂ ਨੂੰ ਲੈ ਕੇ ਜਿਹੜਾ ਹੈਗਾ ਸਵਾਲ ਚੁੱਕ ਰਹੇ ਹੋ, ਪਰ ਜਿਹੜੇ ਪਹਿਲੇ ਸਾਬਕਾ ਮੰਤਰੀ ਸੀਗੇ, ਸਿਹਤ ਮੰਤਰੀ, ਉਹ ਤਾਂ ਕਹਿੰਦੇ ਵੀ ਅਸੀਂ ਕੰਮ ਹੀ ਬਹੁਤ ਕੀਤਾ ਹੈਲਥ ਡਿਪਾਰਟਮੈਂਟ ਦਾ।
ਦੇਖੋ, ਮੈਂ ਇਹ ਕਹਿੰਦਾ ਵੀ ਹੁਣ ਉਹ ਗੱਲ ਤਾਂ ਖਤਮ ਹੋ ਰਹੀ ਪਹਿਲਾਂ, ਲੇਕਿਨ ਅੱਜ ਮੈਂ ਤੁਹਾਨੂੰ ਇਹ ਦੱਸਦਾ ਵੀ ਇੱਥੇ ਤੁਸੀਂ ਖੜ੍ਹੇ ਹੋ, ਹਰ ਜਗ੍ਹਾ ਤੇ ਹਰ ਕੋਨੇ ਤੇ ਜਾਓ, ਤੁਹਾਨੂੰ ਜ਼ਰੂਰ ਇਹ ਪਤਾ ਚੱਲੂਗਾ ਵੀ ਕੀ ਲੈਪਸ ਪਏ ਨੇ। ਔਰ ਮੈਂ ਤਾਂ ਇਹ ਸਮਝਦਾ ਵੀ ਕੰਮ ਇੱਥੇ ਹੋਇਆ ਹੀ ਨਹੀਂ, ਜਿਹੜਾ ਹੋਣਾ ਚਾਹੀਦਾ ਸੀ ਕੰਮ ਹੋਇਆ ਹੀ ਨਹੀਂ। ਔਰ ਬਾਕੀ ਮੈਂ ਡਾਕਟਰਸ ਨੂੰ ਵੀ ਹੁਣ ਮਿਲਣਾ, ਸਾਰਿਆਂ ਨੂੰ ਇਕੱਠੇ ਬੈਠ ਕੇ ਗੱਲ ਕਰਨੀ ਆ ਤੇ ਇਹੀ ਬੇਨਤੀ ਕਰਨੀ ਆ ਵੀ ਆਪਾਂ ਨੇ ਇਨਸਾਨੀਅਤ ਦੀ ਸੇਵਾ ਕਰਨ ਵਾਸਤੇ ਤੁਹਾਨੂੰ ਵਾਹਿਗੁਰੂ ਨੇ ਜਿਹੜਾ ਇਹ ਅਹੁਦਾ ਦਿੱਤਾ, ਵਾਹਿਗੁਰੂ ਨੇ ਤੁਹਾਨੂੰ ਡਾਕਟਰ ਬਣਾਇਆ, ਤੇ ਤੁਸੀਂ ਉਹ ਡਾਕਟਰ ਬਣ ਕੇ ਲੋਕਾਂ ਦੇ ਮਸੀਹੇ ਬਣ ਕੇ ਲੋਕਾਂ ਦੇ ਵਿੱਚ ਵਿਚਰਨਾ, ਤਾਂ ਕਿ ਲੋਕ ਨੇ ਜਿਹੜੇ ਜਿਨ੍ਹਾਂ ਦੇ ਲਈ ਤੁਸੀਂ ਕੰਮ ਕਰਨਾ ਹੈ ਉਹ ਇਲਾਜ ਕਰਾ ਕੇ ਤੁਹਾਨੂੰ ਅਸੀਸਾਂ ਦਿੰਦੇ ਹੋਏ, ਗੌਰਮੈਂਟ ਨੂੰ ਅਸੀਸਾਂ ਦਿੰਦੇ ਹੋਏ ਆਪਣੇ ਘਰ ਨੂੰ ਸੁੱਖੀ ਸਾਂਦੀ ਜਾਣ। ਇਹ ਮੈਂ ਅੱਜ ਇਹਨਾਂ ਨੂੰ ਬੇਨਤੀ ਇੱਥੇ ਕਰਨੀ ਹੈ।
ESI hospital ਦੇ ਵਿੱਚ ਮੈਂ ਡਾਇਰੈਕਟਰ ਸਾਹਿਬ ਨੂੰ ਵੀ ਬੇਨਤੀ ਕੀਤੀ ਆ, ਅੱਜ ਜਾਂ ਕੱਲ੍ਹ ਉਹਨਾਂ ਦਾ ਟਾਈਮ ਦੇਣਾ ਸੀ, ਉੱਥੇ ਸਾਰੇ ਬੈਠ ਕੇ ESI hospital ਦੀਆਂ ਜਿਹੜੀਆਂ ਵੱਡੀਆਂ ਪ੍ਰੋਬਲਮਸ ਨੇ ਉਹਨਾਂ ਲਈ ਪਹਿਲੇ ਮੈਂ ਟੇਕ ਅਪ ਕੀਤਾ ਹੋਇਆ ਡਾਕਟਰ ਸਾਹਿਬ ਦੇ ਨਾਲ ਮਸਲਾ, ਤੇ ਅਸੀਂ ਸਾਰਿਆਂ ਉੱਥੇ ਬੈਠ ਕੇ ਸ਼ਾਇਦ ਕੱਲ੍ਹ ਉੱਥੇ ਤੁਹਾਨੂੰ ਅਸੀਂ ਮੈਸੇਜ ਦਈਏ, ਸੁਨੇਹਾ ਦਈਏ ਵੀ ਅਸੀਂ ਉੱਥੇ ਇਕੱਠੇ ਹੋਈਏ ਜਾਂ ਮੰਡੇ ਨੂੰ, ਤੇ ਉੱਥੇ ਅਸੀਂ ਬੈਠ ਕੇ ਸਾਰਾ ESI ਦੇ ਜਿੰਨੀਆਂ ਵੀ ਸਮੱਸਿਆਵਾਂ ਨੇ ਉਹ ਯਕਮੁਸ਼ਤ ਖਤਮ ਕਰਕੇ ਉਹਨੂੰ ਇੱਕ ਟੌਪ ਦਾ ਜਿਹੜਾ ਹਸਪੀਟਲ ਆ ਉਹ ਅਸੀਂ ਬਣਾਵਾਂਗੇ।
ਅੱਛਾ, ਮੁਹੱਲਾ ਕਲੀਨਿਕ ਜਿਹੜਾ ਹੈਗਾ ਕਦੋਂ ਕੁ ਤੋਂ ਸ਼ੁਰੂ ਹੋ ਜਾਏਗਾ ਜੀ?
ਮੇਰਾ ਖਿਆਲ ਹੈ ਵੀ ਜਲਦੀ ਸ਼ੁਰੂ ਹੋ ਜਾਊਗਾ, ਕਿਉਂਕਿ ਸਰਕਾਰ ਅਜੇ ਥੋੜ੍ਹੇ ਦਿਨ ਤੋਂ ਬਣੀ ਹੈ, ਸਾਰੀ ਪਲੈਨਿੰਗ ਚੱਲ ਰਹੀ ਹੈ ਤੇ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਜਲਦੀ ਦੱਸ ਦਿੱਤਾ ਜਾਏਗਾ।